ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕੱਲ੍ਹ ਕਿ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ, ਇਹ ਸਰਕਾਰੀ ਕੋਠੀ ਚੋਂ ਇੱਕ ਮੇਜ਼ ਚੋਰੀ ਕਰਕੇ ਲੈ ਗਿਆ। ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪ੍ਰਧਾਨ ਦੀ ਖਾਧੀ ਪੀਤੀ 'ਚ ਕੋਈ ਜ਼ਿਆਦਾ 'ਚ ਇਹਨੇ ਪਾਤੀ ਹੋਵੇ, ਜਾਂ ਫਿਰ ਉਹ ਜਿਹੜਾ ਮਾਘੀ ਦਾ ਮੇਲਾ ਉਹ 12 5 48 ਹੁੰਦਾ ਕਿ 60 ਹੁੰਦਾ, ਉਹ ਹਾਸੇ 'ਚ ਕਿਹਾ ਸੀ, ਉਹਦੇ ਨਾਲ ਇਹ ਬੁਖਲਾ ਗਿਆ। ਬਹਰਹਾਲ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪਏਗਾ, ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬਹਿੰਦੇ ਆ। 2016 ਦੀ ਗੱਲ ਹੈ, giddarwaha 'ਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀ ਤੁਹਾਡਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ, ਮੈਨੂੰ ਕੱਲ੍ਹ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ, ਤੇ ਜੇ ਤੂੰ ਮੇਰੇ ਨਾਲ ਰਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜਬਾਹੇ 'ਚ ਹੱਥ ਨਹੀਂ ਪਾਉਣਾ। ਔਰ ਤੁਸੀਂ ਯਕੀਨ ਕਰਿਓ ਕਿ ਤੁਹਾਡਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸ ਮੈਨੂੰ 3 ਵਜੇ ਫਿਰ giddarwaha 'ਚੋਂ ਨਿਕਲਣਾ ਪਿਆ ਔਰ ਜਿਵੇਂ ਹੀ ਮੈਂ giddarwaha 'ਚੋਂ ਬਾਹਰ ਨਿਕਲਿਆ, ਜਨਾਬ ਵੀ ਗੈਰ ਹਾਜ਼ਰ ਹੋ ਗਏ। ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜ਼ੁਮਰੇ 'ਚ ਆਉਂਦਾ ਕਿ ਸ਼ੇਰਾਂ ਦੇ ਜ਼ੁਮਰੇ 'ਚ ਆਉਂਦਾ। ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ 'ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ, ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ, ਪਰ ਪਤਾ ਨਹੀਂ ਕੀ ਗੱਲ ਹੈ, ਦਰਜੀਆਂ ਦੇ ਪੈਸੇ ਦੇਣੇ ਭੁੱਲ ਜਾਂਦੇ ਆ। ਇਹ ਸਨੀ ਢਿੱਲੋਂ ਨੇ 2 ਸਾਲ ਬਾਅਦ, ਜਦੋਂ ਕੋਈ ਚੰਡੀਗੜ੍ਹ ਦਾ ਦਰਜੀ ਸੀ, ਜਦੋਂ 2 ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸਨੀ ਢਿੱਲੋਂ ਜਿਹੜਾ ਉਹ 23,000 ਰੁਪਏ ਦੀ ਅਦਾਇਗੀ ਉਹ ਚੰਡੀਗੜ੍ਹ ਦਰਜੀ ਨੂੰ ਕਰਕੇ ਗਿਆ। ਔਰ ਜਿਹੜਾ ਮੁਕਤਸਰ ਦਾ ਪ੍ਰਿੰਸ ਟੇਲਰ ਹੈ, ਜਦੋਂ ਉਹਨੇ 3 ਸਾਲ ਬਾਅਦ ਆਪਣੀ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ। ਜਨਾਬ ਰਹੇ ਤਾਂ ਟਰਾਂਸਪੋਰਟ ਮੰਤਰੀ 3-4 ਮਹੀਨੇ ਹੀ ਹੈ, ਪਰ 3-4 ਮਹੀਨਿਆਂ 'ਚ ਹੀ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ। ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8.25 ਲੱਖ ਰੁਪਈਆ 'ਚ ਲੱਗਦੀਆਂ ਸੀ, ਜਨਾਬ ਨੇ 11,98,000 ਤੋਂ ਜੈਪੁਰ ਤੋਂ ਲਵਾਈਆਂ। ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਕਟਾਰੀਆ, ਜਿਹਨੇ ਆਪਦੇ ਦੋਨਾਂ ਬੱਚਿਆਂ ਨੂੰ ਗੋਲੀ ਮਾਰ ਲਈ, ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ, ਆਪਦੇ ਆਪ ਨੂੰ ਗੋਲੀ ਮਾਰ ਲਈ, ਉਹਦੀ ਮਜਬੂਰੀ ਤੁਸੀਂ ਆਪਦੇ ਆਪ ਤੇ ਲਾ ਕੇ ਵੇਖੋ, ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ? ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ, ਉਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ, ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਹੈ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ। ਇਸੇ ਤਰ੍ਹਾਂ ਹੀ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ, sukhbir badal ਦੇ ਜਾ ਕੇ ਪੈਰ ਫੜ ਲਏ। ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ bhagwant mann ਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ। ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿੱਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਤੇ ਪੈਰਾਂ 'ਚ ਆ ਕੇ ਕੋਈ ਬੰਦਾ ਡਿੱਗ ਪਏ ਤਾਂ ਪੰਜਾਬੀ ਜਿਹੜੇ ਹੈ ਉਸ ਨੂੰ ਮਾਫ ਕਰ ਦਿੰਦੇ। ਔਰ ਮੂਸੇ ਵਾਲਾ ਕਤਲ ਦੇ ਸਰਕਾਰ ਦੇ ਜਾਂ ਪੁਲਿਸ ਤੇ ਦਬਾਅ ਇਸ ਕਰਕੇ ਘਟ ਗਿਆ ਕਿਉਂਕਿ ਵੜਿੰਗ ਸਾਹਿਬ ਨੇ ਜਿਹੜਾ ਵਿੱਚ ਪੈ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ। ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ, ਖਾਹ ਉਹ ਅਸੈਂਬਲੀ ਹੋਵੇ ਚਾਹੇ ਉਹ ਸਿਆਸੀ ਜਲਸਿਆਂ 'ਚ ਹੋਵੇ। ਇਹ ਵੀ ਕਹਿ ਜਾਊਂਗਾ ਕਿ ਵੜਿੰਗ ਸਾਹਿਬ, ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ, ਜਿਹਤੋਂ 5 ਕਿਲੋ ਅਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ, ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ। ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਹੇ। ਕਿਉਂਕਿ ਚਲੋ, ਕਿਉਂਕਿ ਮੇਰੇ ਤੇ ਗੱਲ ਆਈ ਹੈ, ਮੈਂ ਵੀ ਇੱਕ ਪਬਲਿਕ ਫਿਗਰ ਹਾਂ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਬਣਦਾ ਹੈ, ਕਿਉਂਕਿ ਕਿਤੇ ਮੇਰੀ ਆਪਦੀ ਪਾਰਟੀ ਨਾ ਸੋਚੇ ਕਿ ਸੱਚੀ ਉਹ ਮੇਜ਼ ਚੋਰੀ ਕਰਕੇ ਲੈ ਗਿਆ। ਮੈਂ ਦੋਸਤੋ ਕੋਈ 9 ਸਾਲ ਪੰਜਾਬ ਦੇ ਵਿੱਚ ਮਿਨਿਸਟਰ ਰਿਹਾ। ਇਹਨਾਂ 9 ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ 1 ਕਿਲੋਮੀਟਰ ਵਾਸਤੇ ਵੀ ਪੰਜਾਬ ਦੀ ਸਰਕਾਰੀ ਗੱਡੀ ਨਹੀਂ ਲਈ, ਹਾਲਾਂਕਿ ਸਾਰੇ ਮੰਤਰੀ ਲੈਂਦੇ, ਸ਼ਾਇਦ ਇੰਡੀਆ 'ਚ ਵੀ ਐਸਾ ਤੁਹਾਨੂੰ ਕੋਈ ਬੰਦਾ ਨਾ ਮਿਲੇ। ਮੈਂ 9 ਸਾਲਾਂ 'ਚ ਪੰਜਾਬ ਸਰਕਾਰ ਤੋਂ ਇੱਕ ਵੀ ਲੀਟਰ ਡੀਜ਼ਲ ਜਾਂ ਪੈਟਰੋਲ ਆਪਣੀ ਗੱਡੀ 'ਚ ਨਹੀਂ ਪਵਾਇਆ। ਮੈਂ ਸੈਂਕੜੇ ਮੀਟਿੰਗਾਂ, ਸਰਕਾਰੀ ਮੀਟਿੰਗਾਂ ਦਿੱਲੀ, ਬੰਬਈ, ਬੰਗਲੌਰ, ਕਲਕੱਤੇ ਜਾਂਦਾ ਸੀ। ਹਵਾਈ ਜਹਾਜ਼ ਦਾ ਕਿਰਾਇਆ, ਹੋਟਲ ਦਾ ਕਿਰਾਇਆ, ਰੇਲ ਗੱਡੀ ਦਾ ਕਿਰਾਇਆ ਮੈਂ ਆਪਦੇ ਪੱਲਿਓਂ ਭਰਦਾ ਸੀ। ਅੱਜ ਪੰਜਾਬ ਦੇ ਵਿੱਚ ਤਕਰੀਬਨ 14 ਲੱਖ ਟਿਊਬਵੈੱਲ ਹੈ। ਇਹ ਟਿਊਬਵੈੱਲ ਜਿਹੜੇ ਆ ਮੁਫਤ ਹੈ। ਕੱਲਾ ਮਨਪ੍ਰੀਤ ਇੱਕ ਕਿਸਾਨ ਹੈ, ਮੇਰੇ ਕੋਲ ਤਿੰਨ ਟਿਊਬਵੈੱਲ ਹੈ ਔਰ ਮੈਂ 6000 ਰੁਪਇਆ ਫੀ ਟਿਊਬਵੈੱਲ, 18,000 ਰੁਪਇਆ ਹਰ ਮਹੀਨੇ ਕੱਲਾ ਮੈਂ ਭਰਦਾ। ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ? ਜਿਹਨੇ ਇੰਨਾ ਤੇਲ ਤੇ ਗੱਡੀਆਂ ਨਹੀਂ ਲਈਆਂ, ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ? ਸੋ ਇਸ ਕਰਕੇ ਵੜਿੰਗ ਸਾਹਿਬ ਬਾਰੇ ਗੱਲਾਂ ਤਾਂ ਕਰਨ ਵਾਲੀਆਂ ਬਹੁਤ ਹੈ, ਪਰ ਇਹਨਾਂ ਦੀਆਂ ਕੁਝ ਗੱਲਾਂ ਐਸੀਆਂ ਜਿਹੜੀਆਂ ਅਖਲਾਕ ਤੋਂ ਡਿੱਗੀਆਂ ਹੋਈਆਂ ਗੱਲਾਂ ਹੈ। ਵੜਿੰਗ ਮੇਰੇ ਨਾਲ ਲੱਖ ਨਫ਼ਰਤ ਕਰੇ ਔਰ ਮੈਂ ਇਹਦੇ ਨਾਲ ਲੱਖ ਨਫ਼ਰਤ ਕਰਾਂ, ਇੱਕ ਹੱਦ ਤੋਂ ਮੈਂ ਆਪਣੀ ਜ਼ਮੀਰ ਦੇ ਥੱਲੇ ਜਿਹੜਾ ਹੈ ਨਹੀਂ ਡਿੱਗ ਸਕਦਾ। ਪਰ ਜੇ ਇਹ ਗੱਲਾਂ ਫੇਰ ਹੋਈਆਂ ਤਾਂ ਹੋ ਸਕਦਾ ਹੈ ਮੇਰੀ ਇਹ ਮਜਬੂਰੀ ਬਣ ਜੇ। ਔਰ ਮੇਰੀ ਹੁਣ ਇਹ ਕੋਸ਼ਿਸ਼ ਹੋਏਗੀ ਕਿ ਵੜਿੰਗ ਦੀਆਂ ਜਿਹੜੀਆਂ ਜਾਇਦਾਦਾਂ, ਜਿਹੜਾ ਪੰਜਾਬ ਦਾ ਬਾਡੀਆਂ ਦੇ ਵਿੱਚ ਨੁਕਸਾਨ ਹੋਇਆ, ਤਾਂ ਹੋ ਸਕਦਾ ਆਡੀਟਰ ਜਨਰਲ ਜਾਂ ਈਡੀ ਤੋਂ ਇਹਦਾ ਕੋਈ ਆਡਿਟ ਕਰਾ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਨੂੰਨ ਦੇ ਸ਼ਿਕੰਜੇ 'ਚ ਲਿਆ ਜਾਵੇ। ਬਹਰਹਾਲ, ਕਿਉਂਕਿ ਇਹ ਜਿਹੜੀ ਮੇਰੇ ਤੇ ਗੱਲ ਆਈ